ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਕਮਲਜੋਤ ਸਿੰਘ ਹੈ ਤੇ ਪਿੰਡ ਸਾਡਾ ਗੁੱਜਰਪੁਰਾ ਅਜਨਾਲਾ।
ਹਾਂਜੀ, ਕੀ ਨੁਕਸਾਨ ਹੋਇਆ, ਕਿੱਦਾਂ ਹੋਇਆ ਜੀ?
ਇਹ ਨੁਕਸਾਨ ਇੱਕਦਮ ਪਾਣੀ ਆਉਣ ਕਰਕੇ ਹੋਇਆ। ਪਾਣੀ ਦੀ ਸਪੀਡ ਇੰਨੀ ਤੇਜ਼ ਸੀ ਕਿ ਸਾਨੂੰ ਕੁਝ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਦੋ ਦਿਨ ਦੇ ਵਿੱਚ ਵਿੱਚ ਜਿਹੜਾ ਪਾਣੀ ਨੇ ਸਪੀਡ ਪੂਰੀ ਫੜ ਲਈ ਤੇ ਅਸੀਂ ਗੇਟ ਦੇ ਉੱਪਰ ਆਪਣੇ ਨੂੰ ਪੂਰਾ ਬੰਨ ਮਾਰਿਆ ਸੀਗਾ, ਸਾਈਡਾਂ ਤੇ ਵੀ ਲਾਇਆ ਸੀਗਾ ਮਿੱਟੀ ਕਿ ਕਿਤੋਂ ਪਾਣੀ ਨਾ ਆਵੇ, ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਸੀਗਾ ਕਿ ਸਾਡੀ ਕੋਈ ਉਹਦੇ ਪੇਸ਼ ਨਹੀਂ ਜਾਣ ਦਿੱਤੀ।
ਕਿੰਨਾ ਕਿੰਨੇ ਕੁ ਬੈਗ ਲੱਗੇ ਸੀ ਅੰਦਰ ਜਿਹਦਾ ਨੁਕਸਾਨ ਹੋਇਆ ਜੀ?
ਕਰੀਬ ਭਾਈ ਬੱਤੀ ਹਜ਼ਾਰ ਦੇ ਕਰੀਬ ਜਿਹੜੇ ਬੈਗ, ਜਿਹੜੇ ਪਚਵੰਜਾ ਕਿਲੋ weight ਦਾ ਬੈਗ ਹੁੰਦਾ, ਬੱਤੀ ਹਜ਼ਾਰ ਦੇ ਕਰੀਬ ਬੈਗ ਲੱਗੇ ਸੀ। ਉਹ 'ਚੋਂ ਆਲਮੋਸਟ ਤੀਜਾ ਹਿੱਸਾ ਜਿਹੜੇ ਬੈਗ ਹੈ ਦਸ ਹਜ਼ਾਰ ਦੇ ਕਰੀਬਨ ਜਿਹੜਾ ਪੂਰਾ ਤੋੜਾ ਉਹ ਖਤਮ ਹੋ ਚੁੱਕਾ, ਮਿੱਟੀ ਬਣ ਚੁੱਕੀ ਹੈ। ਉਹਦਾ ਮਤਲਬ ਕੋਈ ਕਿਸੇ ਕੰਮ ਦੀ ਨਹੀਂ ਰਹੀ ਉਹ।
ਕੀ ਮੰਗ ਕਰੋਗੇ ਸਰਕਾਰ ਤੋਂ?
ਇਹ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜੋ ਸਾਨੂੰ ਬਣਦਾ ਮੁਆਵਜ਼ਾ ਹੋਇਆ ਇਹਦਾ ਉਹ ਦਿੱਤਾ ਜਾਵੇ। ਇਹ ਕਰੀਬਨ ਡੇਢ ਪੌਣੇ ਦੋ ਕਰੋੜ ਦੇ ਕਰੀਬ ਅਸੀਂ ਜਿਹੜਾ ਨੁਕਸਾਨ ਇਹਦਾ ਜਿਹੜਾ ਅੱਜ ਦੀ ਡੇਟ 'ਚ ਹੋ ਚੁੱਕਾ। ਬਾਕੀ ਜਿਹੜਾ ਨੁਕਸਾਨ ਹੈ ਮਸ਼ੀਨਰੀ ਜਾਂ ਹੋਰ ਜਿਹੜੇ ਸੰਦ ਸੀਗੇ ਉਹਨਾਂ ਦਾ ਤਾਂ ਜਦੋਂ ਸਾਰੀ ਕਣਕ ਬਾਹਰ ਕੱਢਾਂਗੇ ਹੁਣ ਤੋਂ ਉਸ ਤੋਂ ਬਾਅਦ ਪਤਾ ਲੱਗੇਗਾ।
ਆਇਆ ਆਪਣਾ ਕਿਹੜਾ ਪਿੰਡ ਹੈ ਜੀ?
ਭਾਜੀ, ਮੇਰਾ ਨਾਮ ਗੁਰਸ਼ਰਨਜੀਤ ਸਿੰਘ ਆ ਔਰ ਪਿੰਡ ਸਾਡਾ ਗੁੱਜਰਪੁਰਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਸਾਡੀ ਫਰਮ ਦਾ ਨਾਮ ਹੈ ਜੋਤ ਕਰਨਾਲ ਸੀਡ ਫਾਰਮ।
ਹਾਂਜੀ, ਕਿੰਨਾ ਕੁ ਨੁਕਸਾਨ ਹੈ, ਕੀ ਕੀ ਅੰਦਰ ਰੱਖਿਆ ਸੀ, ਕੀ ਬਣਾਉਂਦੇ ਸੀ?
ਅਸੀਂ ਭਾਜੀ ਇੱਥੇ ਤਿਆਰ ਕਰਦੇ ਸੀ ਝੋਨੇ ਦੇ ਤੇ ਕਣਕ ਦੇ ਸਰਟੀਫਾਈਡ ਐਂਡ ਫਾਊਂਡੇਸ਼ਨ ਬੀਜ। ਤੇ ਨੁਕਸਾਨ ਤੇ ਤੁਸੀਂ ਦੇਖਿਆ ਹੀ ਹੈ ਜੋ ਹਾਲਾਤ ਬਣੇ ਪਏ ਆ, ਮਤਲਬ ਘੱਟੋ ਘੱਟ ਵੀ ਡੇਢ ਪੌਣੇ ਦੋ ਕਰੋੜ ਦੇ ਲਾਗੇ ਬੰਨੇ ਜੋ ਸਾਡਾ ਨੁਕਸਾਨ ਹੋ ਚੁੱਕਾ ਵਾ। ਬਾਕੀ ਤੇ ਪੂਰਾ ਹੁਣ ਬੈਗ ਉਠਾਵਾਂਗੇ, ਉਹਨੂੰ ਮਾਲ ਨੂੰ ਪਲਟਾਂਗੇ ਤੇ ਫੇਰ ਕਲੀਅਰ ਹੋਏਗਾ ਵੀ ਕੀ ਕੀ ਕਿੰਨਾ ਕਿੰਨਾ ਕੀ ਡੈਮੇਜ ਹੋਇਆ ਕਰਕੇ ਸਾਰਾ।
ਕੀ ਮਸ਼ੀਨਰੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਰ, ਮਸ਼ੀਨਰੀ ਦਾ ਜੇ ਇਸ ਟਾਈਮ ਮੋਟਾ ਮੋਟਾ ਅਸੈਸ ਕਰਦੇ ਆ, ਜੋ ਤਰਪਾਲ ਵਗੈਰਾ ਹੈ, ਮਸ਼ੀਨਰੀ ਹੈ, ਤੇ ਅੱਠ ਤੋਂ ਦਸ ਲੱਖ ਰੁਪਏ ਦਾ ਉਹ ਨੁਕਸਾਨ ਹੈ ਉਹਦੀ।
ਕੀ ਮੰਗ ਕਰੋਗੇ ਸਰਕਾਰ ਤੋਂ?
ਸਰ, ਮੰਗ ਕਰਦੇ ਆ ਵੀ ਸਾਡੀ ਜਿਹੜਾ ਨੁਕਸਾਨ ਹੋਇਆ ਵਾ ਉਹਨੂੰ ਆ ਕੇ ਅਸੈਸ ਕਰਨ, ਉਹਨੂੰ ਦੇਖਣ ਆ ਕੇ, ਤੇ ਜੋ ਬਣਦਾ ਵਾ ਕਰਕੇ ਜੋ ਮੁਆਵਜ਼ਾ ਬਣਦਾ ਵਾ ਸਾਨੂੰ ਮੁਆਵਜ਼ਾ ਪੇ ਕੀਤਾ ਤਾਂ ਕਿ ਅੱਗੇ ਤੋਂ ਵੀ ਅਸੀਂ ਕੰਮ ਕਰ ਸਕੀਏ। ਤੇ ਜੋ ਅਸੀਂ ਕੰਮ ਕਰ ਰਹੇ ਹਾਂ, ਸਰਟੀਫਾਈਡ ਬੀਜ ਦੇ ਫਾਰਮਰ ਦੀ ਮਦਦ ਕਰ ਰਹੇ ਹਾਂ, ਉਹਨਾਂ ਨੂੰ ਸਪਲਾਈ ਕਰ ਰਹੇ ਹਾਂ ਵੀ ਉਹਦੀ ਫਸਲ ਉਹਦੀ ਵਧੀਆ ਹੋਵੇ, ਅਸੀਂ ਅੱਗੇ ਵੀ ਇਹਨੂੰ ਜਾਰੀ ਰੱਖ ਸਕੀਏ। ਜੇ ਉਹ ਚੀਜ਼ ਨਹੀਂ ਹੁੰਦੀ ਤੇ ਫਿਰ ਜੋ ਹਾਲਾਤ ਬਣੇ ਪਏ ਆ, ਅੱਗੇ ਤੋਂ ਕੰਮ ਕਰਨਾ ਵੀ ਔਖਾ ਹੋ ਜਾਣਾ ਵਾ, ਜੋ ਇਸ ਟਾਈਮ ਹਾਲਾਤ ਬਣੇ ਪਏ ਆ।
ਇਹ ਮਾਲ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਤੁਸੀਂ ਜਿਹੜੇ ਬੀਜ?
ਸਰ, ਅਸੀਂ ਇਹਦੀ ਸਪਲਾਈ ਪੰਜਾਬ, ਯੂਪੀ ਔਰ ਕੁਛ ਏਰੀਆ ਉੱਤਰਾਖੰਡ ਭੇਜਦੇ ਸੀ ਕਰਕੇ ਇਹਨੂੰ।
ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਕਮਲਜੋਤ ਸਿੰਘ ਹੈ ਤੇ ਪਿੰਡ ਸਾਡਾ ਗੁੱਜਰਪੁਰਾ ਅਜਨਾਲਾ।
ਹਾਂਜੀ, ਕੀ ਨੁਕਸਾਨ ਹੋਇਆ, ਕਿੱਦਾਂ ਹੋਇਆ ਜੀ?
ਇਹ ਨੁਕਸਾਨ ਇੱਕਦਮ ਪਾਣੀ ਆਉਣ ਕਰਕੇ ਹੋਇਆ। ਪਾਣੀ ਦੀ ਸਪੀਡ ਇੰਨੀ ਤੇਜ਼ ਸੀ ਕਿ ਸਾਨੂੰ ਕੁਝ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਦੋ ਦਿਨ ਦੇ ਵਿੱਚ ਵਿੱਚ ਜਿਹੜਾ ਪਾਣੀ ਨੇ ਸਪੀਡ ਪੂਰੀ ਫੜ ਲਈ ਤੇ ਅਸੀਂ ਗੇਟ ਦੇ ਉੱਪਰ ਆਪਣੇ ਨੂੰ ਪੂਰਾ ਬੰਨ ਮਾਰਿਆ ਸੀਗਾ, ਸਾਈਡਾਂ ਤੇ ਵੀ ਲਾਇਆ ਸੀਗਾ ਮਿੱਟੀ ਕਿ ਕਿਤੋਂ ਪਾਣੀ ਨਾ ਆਵੇ, ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਸੀਗਾ ਕਿ ਸਾਡੀ ਕੋਈ ਉਹਦੇ ਪੇਸ਼ ਨਹੀਂ ਜਾਣ ਦਿੱਤੀ।
ਕਿੰਨਾ ਕਿੰਨੇ ਕੁ ਬੈਗ ਲੱਗੇ ਸੀ ਅੰਦਰ ਜਿਹਦਾ ਨੁਕਸਾਨ ਹੋਇਆ ਜੀ?
ਕਰੀਬ ਭਾਜੀ ਬੱਤੀ ਹਜ਼ਾਰ ਦੇ ਕਰੀਬ ਜਿਹੜੇ ਬੈਗ, ਜਿਹੜੇ ਪਚਵੰਜਾ ਕਿਲੋ weight ਦਾ ਬੈਗ ਹੁੰਦਾ, ਬੱਤੀ ਹਜ਼ਾਰ ਦੇ ਕਰੀਬ ਬੈਗ ਲੱਗੇ ਸੀ। ਉਹ 'ਚੋਂ ਆਲਮੋਸਟ ਤੀਜਾ ਹਿੱਸਾ ਜਿਹੜੇ ਬੈਗ ਹੈ, ਦਸ ਹਜ਼ਾਰ ਦੇ ਕਰੀਬਨ ਜਿਹੜਾ ਪੂਰਾ ਤੋੜਾ ਉਹ ਖਤਮ ਹੋ ਚੁੱਕਾ, ਮਿੱਟੀ ਬਣ ਚੁੱਕੀ ਹੈ। ਉਹਦਾ ਮਤਲਬ ਕੋਈ ਕਿਸੇ ਕੰਮ ਦੀ ਨਹੀਂ ਰਹੀ ਉਹ।
ਕੀ ਮੰਗ ਕਰੋਗੇ ਸਰਕਾਰ ਤੋਂ?
ਇਹ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜੋ ਸਾਨੂੰ ਬਣਦਾ ਮੁਆਵਜ਼ਾ ਵਾ ਇਹਦਾ ਉਹ ਦਿੱਤਾ ਜਾਵੇ। ਤਕਰੀਬਨ ਡੇਢ ਪੌਣੇ ਦੋ ਕਰੋੜ ਦੇ ਕਰੀਬ ਅਸੀਂ ਜਿਹੜਾ ਨੁਕਸਾਨ ਇਹਦਾ ਜਿਹੜਾ ਅੱਜ ਦੀ ਡੇਟ 'ਚ ਹੋ ਚੁੱਕਾ। ਬਾਕੀ ਜਿਹੜਾ ਨੁਕਸਾਨ ਹੈ ਮਸ਼ੀਨਰੀ ਜਾਂ ਹੋਰ ਜਿਹੜੇ ਸੰਦ ਸੀਗੇ ਉਹਨਾਂ ਦਾ ਤਾਂ ਜਦੋਂ ਸਾਰੀ ਕਣਕ ਬਾਹਰ ਕੱਢਾਂਗੇ ਹੁਣ ਤੋਂ ਉਸ ਤੋਂ ਬਾਅਦ ਪਤਾ ਲੱਗੇਗਾ।
ਆਇਆ ਆਪਣਾ ਕਿਹੜਾ ਪਿੰਡ ਹੈ ਜੀ?
ਭਾਜੀ, ਮੇਰਾ ਨਾਮ ਗੁਰਸ਼ਰਨਜੀਤ ਸਿੰਘ ਆ ਔਰ ਪਿੰਡ ਸਾਡਾ ਗੁੱਜਰਪੁਰਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਸਾਡੀ ਫਰਮ ਦਾ ਨਾਮ ਹੈ ਜੋਤ ਕਰਨਾਲ ਸੀਡ ਫਾਰਮ।
ਹਾਂਜੀ, ਕਿੰਨਾ ਕੁ ਨੁਕਸਾਨ ਹੈ, ਕੀ ਕੀ ਅੰਦਰ ਰੱਖਿਆ ਸੀ, ਕੀ ਬਣਾਉਂਦੇ ਸੀ?
ਅਸੀਂ ਭਾਜੀ ਇੱਥੇ ਤਿਆਰ ਕਰਦੇ ਸੀ ਝੋਨੇ ਦੇ ਤੇ ਕਣਕ ਦੇ ਸਰਟੀਫਾਈਡ ਐਂਡ ਫਾਊਂਡੇਸ਼ਨ ਬੀਜ। ਤੇ ਨੁਕਸਾਨ ਤੇ ਤੁਸੀਂ ਦੇਖਿਆ ਹੀ ਹੈ ਜੋ ਹਾਲਾਤ ਬਣੇ ਪਏ ਆ, ਮਤਲਬ ਘੱਟੋ ਘੱਟ ਵੀ ਡੇਢ ਪੌਣੇ ਦੋ ਕਰੋੜ ਦੇ ਲਾਗੇ ਬੰਨੇ ਜੋ ਸਾਡਾ ਨੁਕਸਾਨ ਹੋ ਚੁੱਕਾ ਵਾ। ਬਾਕੀ ਤੇ ਪੂਰਾ ਹੁਣ ਬੈਗ ਉਠਾਵਾਂਗੇ, ਉਹਨੂੰ ਮਾਲ ਨੂੰ ਪਲਟਾਂਗੇ ਤੇ ਫਿਰ ਕਲੀਅਰ ਹੋਏਗਾ ਵੀ ਕੀ ਕੀ ਕਿੰਨਾ ਕਿੰਨਾ ਕੀ ਡੈਮੇਜ ਹੋਇਆ ਕਰਕੇ ਸਾਰਾ।
ਕੀ ਮਸ਼ੀਨਰੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਰ, ਮਸ਼ੀਨਰੀ ਦਾ ਜੇ ਇਸ ਟਾਈਮ ਮੋਟਾ ਮੋਟਾ ਅਸੈਸ ਕਰਦੇ ਆ, ਜੋ ਤਰਪਾਲ ਵਗੈਰਾ ਹੈ, ਮਸ਼ੀਨਰੀ ਹੈ, ਤੇ ਅੱਠ ਤੋਂ ਦਸ ਲੱਖ ਰੁਪਏ ਦਾ ਉਹ ਨੁਕਸਾਨ ਹੈ ਉਹਦੀ।
ਕੀ ਮੰਗ ਕਰੋਗੇ ਸਰਕਾਰ ਤੋਂ?
ਸਰ, ਮੰਗ ਕਰਦੇ ਆ ਵੀ ਸਾਡੀ ਜਿਹੜਾ ਨੁਕਸਾਨ ਹੋਇਆ ਵਾ ਉਹਨੂੰ ਆ ਕੇ ਅਸੈਸ ਕਰਨ, ਉਹਨੂੰ ਦੇਖਣ ਆ ਕੇ, ਤੇ ਜੋ ਬਣਦਾ ਵਾ ਕਰਕੇ ਜੋ ਮੁਆਵਜ਼ਾ ਬਣਦਾ ਵਾ ਸਾਨੂੰ ਮੁਆਵਜ਼ਾ ਪੇ ਕੀਤਾ ਤਾਂ ਕਿ ਅੱਗੇ ਤੋਂ ਵੀ ਅਸੀਂ ਕੰਮ ਕਰ ਸਕੀਏ। ਤੇ ਜੋ ਅਸੀਂ ਕੰਮ ਕਰ ਰਹੇ ਹਾਂ, ਸਰਟੀਫਾਈਡ ਬੀਜ ਦੇ ਫਾਰਮਰ ਦੀ ਮਦਦ ਕਰ ਰਹੇ ਹਾਂ, ਉਹਨਾਂ ਨੂੰ ਸਪਲਾਈ ਕਰ ਰਹੇ ਹਾਂ ਵੀ ਉਹਦੀ ਫਸਲ ਉਹਦੀ ਵਧੀਆ ਹੋਵੇ, ਅਸੀਂ ਅੱਗੇ ਵੀ ਇਹਨੂੰ ਜਾਰੀ ਰੱਖ ਸਕੀਏ। ਜੇ ਉਹ ਚੀਜ਼ ਨਹੀਂ ਹੁੰਦੀ ਤੇ ਫਿਰ ਜੋ ਹਾਲਾਤ ਬਣੇ ਪਏ ਆ, ਅੱਗੇ ਤੋਂ ਕੰਮ ਕਰਨਾ ਵੀ ਔਖਾ ਹੋ ਜਾਣਾ ਵਾ, ਜੋ ਇਸ ਟਾਈਮ ਹਾਲਾਤ ਬਣੇ ਪਏ ਆ।
ਇਹ ਮਾਲ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਤੁਸੀਂ ਜਿਹੜੇ ਬੀਜ?
ਸਰ, ਅਸੀਂ ਇਹਦੀ ਸਪਲਾਈ ਪੰਜਾਬ, ਯੂਪੀ ਔਰ ਕੁਛ ਏਰੀਆ ਉੱਤਰਾਖੰਡ ਭੇਜਦੇ ਸੀ ਕਰਕੇ ਇਹਨੂੰ।
ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਕਮਲਜੋਤ ਸਿੰਘ ਹੈ ਤੇ ਪਿੰਡ ਸਾਡਾ ਗੁੱਜਰਪੁਰਾ ਅਜਨਾਲਾ।
ਹਾਂਜੀ, ਕੀ ਨੁਕਸਾਨ ਹੋਇਆ, ਕਿੱਦਾਂ ਹੋਇਆ ਜੀ?
ਇਹ ਨੁਕਸਾਨ ਇੱਕਦਮ ਪਾਣੀ ਆਉਣ ਕਰਕੇ ਹੋਇਆ। ਪਾਣੀ ਦੀ ਸਪੀਡ ਇੰਨੀ ਤੇਜ਼ ਸੀ ਕਿ ਸਾਨੂੰ ਕੁਝ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਦੋ ਦਿਨ ਦੇ ਵਿੱਚ ਵਿੱਚ ਜਿਹੜਾ ਪਾਣੀ ਨੇ ਸਪੀਡ ਪੂਰੀ ਫੜ ਲਈ ਤੇ ਅਸੀਂ ਗੇਟ ਦੇ ਉੱਪਰ ਆਪਣੇ ਨੂੰ ਪੂਰਾ ਬੰਨ ਮਾਰਿਆ ਸੀਗਾ, ਸਾਈਡਾਂ ਤੇ ਵੀ ਲਾਇਆ ਸੀਗੇ ਮਿੱਟੀ ਕਿ ਕਿਤੋਂ ਪਾਣੀ ਨਾ ਆਵੇ, ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਸੀਗਾ ਕਿ ਸਾਡੀ ਕੋਈ ਉਹਦੇ ਪੇਸ਼ ਨਹੀਂ ਜਾਣ ਦਿੱਤੀ।
ਕਿੰਨਾ ਕਿੰਨੇ ਕੁ ਬੈਗ ਲੱਗੇ ਸੀ ਅੰਦਰ ਜਿਹਦਾ ਨੁਕਸਾਨ ਹੋਇਆ ਜੀ?
ਕਰੀਬ ਭਾਜੀ ਬੱਤੀ ਹਜ਼ਾਰ ਦੇ ਕਰੀਬ ਜਿਹੜੇ ਬੈਗ, ਜਿਹੜੇ ਪਚਵੰਜਾ ਕਿਲੋ weight ਦਾ ਬੈਗ ਹੁੰਦਾ, ਬੱਤੀ ਹਜ਼ਾਰ ਦੇ ਕਰੀਬ ਬੈਗ ਲੱਗੇ ਸੀ। ਉਹ 'ਚੋਂ ਆਲਮੋਸਟ ਤੀਜਾ ਹਿੱਸਾ ਜਿਹੜੇ ਬੈਗ ਹੈ ਦਸ ਹਜ਼ਾਰ ਦੇ ਕਰੀਬਨ ਜਿਹੜਾ ਪੂਰਾ ਤੋੜਾ ਉਹ ਖਤਮ ਹੋ ਚੁੱਕਾ, ਮਿੱਟੀ ਬਣ ਚੁੱਕੀ ਹੈ। ਉਹਦਾ ਮਤਲਬ ਕੋਈ ਕਿਸੇ ਕੰਮ ਦੀ ਨਹੀਂ ਰਹੀ ਉਹ।
ਕੀ ਮੰਗ ਕਰੋਗੇ ਸਰਕਾਰ ਤੋਂ?
ਇਹ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜੋ ਸਾਨੂੰ ਬਣਦਾ ਮੁਆਵਜ਼ਾ ਵਾ ਇਹਦਾ ਉਹ ਦਿੱਤਾ ਜਾਵੇ। ਇਹ ਕਰੀਬਨ ਡੇਢ ਪੌਣੇ ਦੋ ਕਰੋੜ ਦੇ ਕਰੀਬ ਅਸੀਂ ਜਿਹੜਾ ਨੁਕਸਾਨ ਇਹਦਾ ਜਿਹੜਾ ਅੱਜ ਦੀ ਡੇਟ 'ਚ ਹੋ ਚੁੱਕਾ। ਬਾਕੀ ਜਿਹੜਾ ਨੁਕਸਾਨ ਹੈ ਮਸ਼ੀਨਰੀ ਜਾਂ ਹੋਰ ਜਿਹੜੇ ਸੰਦ ਸੀਗੇ ਉਹਨਾਂ ਦਾ ਜਦੋਂ ਸਾਰੀ ਕਣਕ ਬਾਹਰ ਕੱਢਾਂਗੇ ਹੁਣ ਤੋਂ ਉਸ ਤੋਂ ਬਾਅਦ ਪਤਾ ਲੱਗੇਗਾ।
ਆਇਆ ਆਪਣਾ ਕਿਹੜਾ ਪਿੰਡ ਹੈ ਜੀ?
ਭਾਜੀ ਮੇਰਾ ਨਾਮ ਗੁਰਸ਼ਰਨਜੀਤ ਸਿੰਘ ਆ ਔਰ ਪਿੰਡ ਸਾਡਾ ਗੁੱਜਰਪੁਰਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ। ਸਾਡੀ ਫਰਮ ਦਾ ਨਾਮ ਹੈ ਜੋਤ ਕਰਨਾਲ ਸੀਡ ਫਾਰਮ।
ਹਾਂਜੀ, ਕਿੰਨਾ ਕੁ ਨੁਕਸਾਨ ਹੈ, ਕੀ ਕੀ ਅੰਦਰ ਰੱਖਿਆ ਸੀ, ਕੀ ਬਣਾਉਂਦੇ ਸੀ?
ਅਸੀਂ ਭਾਜੀ ਇੱਥੇ ਤਿਆਰ ਕਰਦੇ ਸੀ ਝੋਨੇ ਦੇ ਤੇ ਕਣਕ ਦੇ ਸਰਟੀਫਾਈਡ ਐਂਡ ਫਾਊਂਡੇਸ਼ਨ ਬੀਜ, ਤੇ ਨੁਕਸਾਨ ਤੇ ਤੁਸੀਂ ਦੇਖਿਆ ਹੀ ਹੈ ਜੋ ਹਾਲਾਤ ਬਣੇ ਪਏ ਆ। ਮਤਲਬ ਘੱਟੋ ਘੱਟ ਵੀ ਡੇਢ ਪੌਣੇ ਦੋ ਕਰੋੜ ਦੇ ਲਾਗੇ ਬੰਨੇ ਜੋ ਸਾਡਾ ਨੁਕਸਾਨ ਹੋ ਚੁੱਕਾ ਵਾ। ਬਾਕੀ ਤੇ ਪੂਰਾ ਹੁਣ ਬੈਗ ਉਠਾਵਾਂਗੇ, ਉਹਨੂੰ ਮਾਲ ਨੂੰ ਪਲਟਾਂਗੇ ਤੇ ਫਿਰ ਕਲੀਅਰ ਹੋਏਗਾ ਵੀ ਕੀ ਕੀ ਕਿੰਨਾ ਕਿੰਨਾ ਕੀ ਡੈਮੇਜ ਹੋਇਆ ਕਰਕੇ ਸਾਰਾ।
ਕੀ ਮਸ਼ੀਨਰੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਰ ਮਸ਼ੀਨਰੀ ਦਾ ਜੇ ਇਸ ਟਾਈਮ ਮੋਟਾ ਮੋਟਾ ਅਸੈਸ ਕਰਦੇ ਆ, ਜੋ ਤਰਪਾਲ ਵਗੈਰਾ ਇਹ ਮਸ਼ੀਨਰੀ ਹੈ ਤੇ ਅੱਠ ਤੋਂ ਦਸ ਲੱਖ ਰੁਪਏ ਦਾ ਉਹ ਨੁਕਸਾਨ ਹੈ ਉਹਦੀ।
ਕੀ ਮੰਗ ਕਰੋਗੇ ਸਰਕਾਰ ਤੋਂ?
ਸਰ ਮੰਗ ਕਰਦੇ ਆ ਵੀ ਸਾਡੀ ਜਿਹੜਾ ਨੁਕਸਾਨ ਹੋਇਆ ਵਾ ਉਹਨੂੰ ਆ ਕੇ ਅਸੈਸ ਕਰਨ, ਉਹਨੂੰ ਦੇਖਣ ਆ ਕੇ, ਤੇ ਜੋ ਬਣਦਾ ਵਾ ਕਰਕੇ ਜੋ ਮੁਆਵਜ਼ਾ ਬਣਦਾ ਵਾ ਸਾਨੂੰ ਮੁਆਵਜ਼ਾ ਪੇ ਕੀਤਾ ਤਾਂ ਕਿ ਅੱਗੇ ਤੋਂ ਵੀ ਅਸੀਂ ਕੰਮ ਕਰ ਸਕੀਏ। ਤੇ ਜੋ ਅਸੀਂ ਕੰਮ ਕਰ ਰਹੇ ਹਾਂ ਸਰਟੀਫਾਈਡ ਬੀਜ ਦੇ ਫਾਰਮਰ ਦੀ ਮਦਦ ਕਰ ਰਹੇ ਹਾਂ, ਉਹਨਾਂ ਨੂੰ ਸਪਲਾਈ ਕਰ ਰਹੇ ਹਾਂ ਵੀ ਉਹਦੀ ਫਸਲ ਉਹਦੀ ਵਧੀਆ ਹੋਵੇ, ਅਸੀਂ ਅੱਗੇ ਵੀ ਇਹਨੂੰ ਜਾਰੀ ਰੱਖ ਸਕੀਏ। ਜੇ ਉਹ ਚੀਜ਼ ਨਹੀਂ ਹੁੰਦੀ ਤਾਂ ਫਿਰ ਜੋ ਹਾਲਾਤ ਬਣੇ ਪਏ ਆ ਅੱਗੇ ਤੋਂ ਕੰਮ ਕਰਨਾ ਵੀ ਔਖਾ ਹੋ ਜਾਣਾ ਵਾ, ਜੋ ਇਸ ਟਾਈਮ ਹਾਲਾਤ ਬਣੇ ਪਏ ਆ।
ਇਹ ਮਾਲ ਕਿੱਥੇ ਕਿੱਥੇ ਸਪਲਾਈ ਕਰਦੇ ਸੀ ਤੁਸੀਂ ਜਿਹੜੇ ਬੀਜ?
ਸਰ ਅਸੀਂ ਇਹਦੀ ਸਪਲਾਈ ਪੰਜਾਬ, ਯੂਪੀ ਔਰ ਕੁਛ ਏਰੀਆ ਉੱਤਰਾਖੰਡ ਭੇਜਦੇ ਸੀ ਕਰਕੇ ਇਹਨੂੰ।
ਕੀ ਨਾਂ ਹੈ ਆਪਣਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਂ ਕਮਲਜੋਤ ਸਿੰਘ ਹੈ ਤੇ ਪਿੰਡ ਸਾਡਾ ਗੁੱਜਰਪੁਰਾ ਅਜਨਾਲਾ।
ਹਾਂਜੀ, ਕੀ ਨੁਕਸਾਨ ਹੋਇਆ, ਕਿੱਦਾਂ ਹੋਇਆ ਜੀ?
ਇਹ ਨੁਕਸਾਨ ਇੱਕਦਮ ਪਾਣੀ ਆਉਣ ਕਰਕੇ ਹੋਇਆ। ਪਾਣੀ ਦੀ ਸਪੀਡ ਇੰਨੀ ਤੇਜ਼ ਸੀ ਕਿ ਸਾਨੂੰ ਕੁਝ ਕਰਨ ਦਾ ਮੌਕਾ ਹੀ ਨਹੀਂ ਮਿਲਿਆ। ਦੋ ਦਿਨ ਦੇ ਵਿੱਚ ਵਿੱਚ ਜਿਹੜਾ ਪਾਣੀ ਨੇ ਸਪੀਡ ਪੂਰੀ ਫੜ ਲਈ ਤੇ ਅਸੀਂ ਗੇਟ ਦੇ ਉੱਪਰ ਆਪਣੇ ਨੂੰ ਪੂਰਾ ਬੰਨ ਮਾਰਿਆ ਸੀਗਾ, ਸਾਈਡਾਂ ਤੇ ਵੀ ਲਾਇਆ ਸੀਗੇ ਮਿੱਟੀ ਕਿ ਕਿਤੋਂ ਪਾਣੀ ਨਾ ਆਵੇ, ਪਰ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਸੀਗਾ ਕਿ ਸਾਡੀ ਕੋਈ ਉਹਦੇ ਪੇਸ਼ ਨਹੀਂ ਜਾਣ ਦਿੱਤੀ।
ਕਿੰਨਾ ਕਿੰਨੇ ਕੁ ਬੈਗ ਲੱਗੇ ਸੀ ਅੰਦਰ ਜਿਹਦਾ ਨੁਕਸਾਨ ਹੋਇਆ ਜੀ?
ਕਰੀਬ ਭਾਜੀ ਬੱਤੀ ਹਜ਼ਾਰ ਦੇ ਕਰੀਬ ਜਿਹੜੇ ਬੈਗ, ਜਿਹੜੇ ਪਚਵੰਜਾ ਕਿਲੋ weight ਦਾ ਬੈਗ ਹੁੰਦਾ, ਬੱਤੀ ਹਜ਼ਾਰ ਦੇ ਕਰੀਬ ਬੈਗ ਲੱਗੇ ਸੀ। ਉਹ 'ਚੋਂ ਆਲਮੋਸਟ ਤੀਜਾ ਹਿੱਸਾ ਜਿਹੜੇ ਬੈਗ ਹੈ ਦਸ ਹਜ਼ਾਰ ਦੇ ਕਰੀਬਨ ਜਿਹੜਾ ਪੂਰਾ ਤੋੜਾ ਉਹ ਖਤਮ ਹੋ ਚੁੱਕਾ, ਮਿੱਟੀ ਬਣ ਚੁੱਕੀ ਹੈ। ਉਹਦਾ ਮਤਲਬ ਕੋਈ ਕਿਸੇ ਕੰਮ ਦੀ ਨਹੀਂ ਰਹੀ ਉਹ।
ਕੀ ਮੰਗ ਕਰੋਗੇ ਸਰਕਾਰ ਤੋਂ?
ਇਹ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਜੋ ਸਾਨੂੰ ਬਣਦਾ ਮੁਆਵਜ਼ਾ ਵਾ ਇਹਦਾ, ਉਹ ਦਿੱਤਾ ਜਾਵੇ। ਇਹ ਤਕਰੀਬਨ ਡੇਢ ਪੌਣੇ ਦੋ ਕਰੋੜ ਦੇ ਕਰੀਬ ਅਸੀਂ ਜਿਹੜਾ ਨੁਕਸਾਨ ਇਹਦਾ ਜਿਹੜਾ ਅੱਜ ਦੀ ਡੇਟ 'ਚ ਹੋ ਚੁੱਕਾ। ਬਾਕੀ ਜਿਹੜਾ ਨੁਕਸਾਨ ਹੈ ਮਸ਼ੀਨਰੀ ਜਾਂ ਹੋਰ ਜਿਹੜੇ ਸੰਦ ਸੀਗੇ, ਉਹਨਾਂ ਦਾ ਤਾਂ ਜਦੋਂ ਸਾਰੀ ਕਣਕ ਬਾਹਰ ਕੱਢਾਂਗੇ ਹੁਣ ਤੋਂ ਉਸ ਤੋਂ ਬਾਅਦ ਪਤਾ ਲੱਗੇਗਾ।